ਕੁਆਂਟਮ ਕੰਪਿਊਟਰ ਦੇ ਆਉਣ ਨਾਲ ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ ਅਸਰ ਪੈਣਾ, ਬਹੁਤ ਸਾਰੀ ਜ਼ਿੰਦਗੀ ਦੀਆਂ ਐਪਲੀਕੇਸ਼ਨਸ ਦੇ ਉੱਤੇ ਇਹਦਾ ਇਫੈਕਟ ਜਿਹੜਾ ਉਹ ਨਜ਼ਰ ਆਉਣਾ, ਖਾਸ ਕਰਕੇ ਸਾਇੰਸ ਦੇ ਵਿੱਚ, ਮੈਡੀਸਨ ਦੇ ਵਿੱਚ, ਵੈਦਰ ਫੋਰਕਾਸਟਿੰਗ ਦੇ ਵਿੱਚ ਤੇ A I ਦੇ ਵਿੱਚ ਇਹਨਾਂ ਦੇ ਸਾਫ਼ ਅਸਰ ਜਿਹੜੇ ਨੇ ਉਹ ਦਿਸਣਗੇ ਆਉਣ ਵਾਲੇ ਟਾਈਮ। ਜੇ ਆਪਾਂ ਗੱਲ ਕਰੀਏ ਡਰੱਗ ਡਿਸਕਵਰੀ ਤੇ ਮਟੀਰੀਅਲ ਸਾਇੰਸ ਦੀ, ਤਾਂ ਇਹਦੇ ਵਿੱਚ ਬਹੁਤ ਤਰ੍ਹਾਂ ਦੀਆਂ ਲਾਇਲਾਜ ਬਿਮਾਰੀਆਂ ਨੇ ਜਿਨ੍ਹਾਂ ਦਾ ਇਲਾਜ ਹਲੇ ਤੱਕ ਕੰਪਲੀਟ ਰੂਪ ਦੇ ਵਿੱਚ ਲੱਭਿਆ ਨਹੀਂ ਜਾ ਸਕਿਆ। ਡਰੱਗ ਡਿਸਕਵਰੀ ਦੇ ਵਿੱਚ ਕੁਆਂਟਮ ਕੰਪਿਊਟਰ ਦੇ ਆਉਣ ਦਾ ਅਸਰ ਜਿਹੜਾ ਉਹ ਸਾਫ਼ ਦਿਸੇਗਾ ਤੇ ਪੋਜ਼ਿਟਿਵ ਅਸਰ ਕੁਆਂਟਮ ਕੰਪਿਊਟਰ ਇਸ ਫੀਲਡ ਦੇ ਵਿੱਚ ਪਾਵੇਗਾ, ਕਿਉਂਕਿ ਦਵਾਈ ਬਣਾਉਣ ਦੀ ਜਿਹੜੀ ਅੱਜ ਦੀ ਪ੍ਰਕਿਰਿਆ ਉਹ ਇੱਕ ਤਰ੍ਹਾਂ ਦੀ ਟਰਾਇਲ ਐਂਡ ਐਰਰ ਗੇਮ ਆ। ਸਾਇੰਟਿਸਟ ਜਿਹੜੇ ਨੇ ਉਹ ਮੋਲੀਕਿਊਲ ਨੂੰ ਟੈਸਟ ਕਰਦੇ ਨੇ ਔਰ ਕਈ ਵਾਰ ਸਾਲਾਂ ਲੱਗ ਜਾਂਦੇ ਨੇ ਕੋਈ ਸਟਰੋਂਗ, ਕੋਈ ਐਕੂਰੇਟ ਰਿਜ਼ਲਟ ਆਉਣ ਵਿੱਚ। ਇਹਦੀ ਸਭ ਤੋਂ ਵੱਡੀ ਜਿਹੜੀ ਕਾਰਨ ਹੈਗਾ ਉਹ ਇਹ ਹੈ ਕਿ ਜਿਹੜੇ ਕਲਾਸੀਕਲ ਕੰਪਿਊਟਰ ਨੇ, ਅੱਜ ਦੇ ਕੰਪਿਊਟਰ ਨੇ, ਉਹ ਮੋਲੀਕਿਊਲ ਦੇ ਬਿਹੇਵੀਅਰ ਨੂੰ ਸਿਮੂਲੇਟ ਨਹੀਂ ਕਰ ਪਾਉਂਦੇ, ਜਦੋਂ ਕਿ ਕੁਆਂਟਮ ਕੰਪਿਊਟਰ ਜਿਹੜੇ ਨੇ ਉਹ ਐਟੋਮਸ ਜਾਂ ਮੋਲੀਕਿਊਲ ਦੇ ਜਿਹੜੇ ਬਿਹੇਵੀਅਰ ਨੂੰ ਕੁਦਰਤੀ ਤੌਰ ਤੇ ਸਿਮੂਲੇਟ ਕਰ ਸਕਦੇ ਨੇ। ਇਸ ਕਰਕੇ ਜਿਹੜੀਆਂ ਨਵੀਆਂ medicines ਨੇ ਉਹ ਬਹੁਤ ਤੇਜ਼ੀ ਨਾਲ ਡਿਵੈਲਪ ਜਾਂ ਡਿਜ਼ਾਈਨ ਕੀਤੀਆਂ ਜਾ ਸਕਦੀਆਂ ਨੇ। ਮੋਲੀਕਿਊਲਰ ਫੋਲਡਿੰਗ, ਉਹਨਾਂ ਦੀ ਇੰਟਰੈਕਸ਼ਨ ਨੂੰ ਪ੍ਰਿਡਿਕਟ ਕੀਤਾ ਜਾ ਸਕਦਾ। ਤਾਂ ਇਹਦੇ ਨਾਲ ਨਾਲ ਜਿਹੜੇ ਨੇ ਅਲਟਰਾ ਸਟਰੋਂਗ ਮਟੀਰੀਅਲ ਜਿਹੜੇ ਨੇ ਡਿਜ਼ਾਈਨ ਕੀਤੇ ਜਾ ਸਕਦੇ ਆ, ਸੁਪਰ ਇਫੀਸ਼ੀਐਂਟ ਜਿਹੜੀਆਂ ਬੈਟਰੀਆਂ ਉਹਨਾਂ ਨੂੰ ਡਿਜ਼ਾਈਨ ਕੀਤਾ ਜਾ ਸਕਦਾ, super conductor light weighted alloy ਜਿਹੜੇ ਨੇ ਉਹ ਡਿਜ਼ਾਈਨ ਕੀਤੇ ਜਾ ਸਕਦੇ ਆ ਕੁਆਂਟਮ ਕੰਪਿਊਟਰ ਦੀ ਹੈਲਪ ਦੇ ਨਾਲ। Financial Modeling ਆ, ਉਹਦੇ ਵਿੱਚ ਵੀ ਕੁਆਂਟਮ ਕੰਪਿਊਟਰ ਦਾ ਆਪਣਾ ਇੱਕ ਅਸਰ ਦਿਸੇਗਾ। ਅਰਥ ਵਿਵਸਥਾ ਵਿੱਚ market risk analysis, inflation, pricing, global event ਮਿਲ ਕੇ ਇੱਕ ਅਜਿਹਾ ਨੈਟਵਰਕ ਬਣਾਉਂਦੇ ਆ ਕਿ ਮਨੁੱਖੀ ਦਿਮਾਗ ਤਾਂ ਕੀ, ਸੁਪਰ ਕੰਪਿਊਟਰ ਵੀ ਉਹ ਇਹਨੂੰ ਪ੍ਰੋਸੈਸ ਨਹੀਂ ਕਰ ਸਕਦੇ ਕਈ ਵਾਰ, ਜਦੋਂ ਕਿ ਕੁਆਂਟਮ ਕੰਪਿਊਟਰ ਇਹ ਕੰਮ ਸੈਕਿੰਡਾਂ ਦੇ ਵਿੱਚ, ਦਿਨਾਂ ਦਾ ਕੰਮ ਘੰਟਿਆਂ ਦੇ ਵਿੱਚ ਕਰਨ ਦੇ ਸਮਰੱਥ ਨੇ। A I ਦੇ ਫੀਲਡ ਦੇ ਵਿੱਚ ਵੀ ਕੁਆਂਟਮ ਕੰਪਿਊਟਰ ਆਉਣ ਨਾਲ ਬਹੁਤ ਤੇਜ਼ੀ ਆਏਗੀ। ਜਿਹੜੀਆਂ ਮੌਜੂਦਾ A I ਨੂੰ ਚੈਲੰਜਸ ਮਿਲ ਰਹੇ ਨੇ, ਉਹਨਾਂ ਦੇ ਵਿੱਚ slow training, high computing power ਵਗੈਰਾ ਜਿਹੜੇ ਚੈਲੰਜ ਨੇ ਇਹ A I face ਕਰ ਰਹੀ ਆ। ਕੁਆਂਟਮ ਕੰਪਿਊਟਰ ਇਹਨਾਂ ਸਾਰੀਆਂ ਹੀ ਜਿਹੜੇ ਚੈਲੰਜਸ ਨੇ ਉਹਨਾਂ ਨੂੰ ਦੂਰ ਕਰੇਗਾ ਮਾਰਕੀਟ ਦੇ ਵਿੱਚ ਆਉਣ ਤੋਂ ਬਾਅਦ। ਇਸ ਤੋਂ ਇਲਾਵਾ ਜਿਹੜੀ ਇਨਕ੍ਰਿਪਸ਼ਨਸ ਵਗੈਰਾ ਨੇ ਉਹਨਾਂ ਨੂੰ ਆਸਾਨੀ ਨਾਲ ਬ੍ਰੇਕ ਕੀਤਾ ਜਾ ਸਕਦਾ, ਤੋੜਿਆ ਜਾ ਸਕਦਾ। ਇਸ ਤਰ੍ਹਾਂ ਦੀ ਇਨਕ੍ਰਿਪਸ਼ਨ ਜਿਹੜੀ ਆ ਉਹ ਬਣਾਈ ਜਾ ਸਕਦੀ ਹੈ ਜਿਹੜੀ ਅਨਬ੍ਰੇਕੇਬਲ ਹੋਵੇ, ਟੁੱਟੇ ਹੀ ਨਾ ਕਦੀ।